ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੁਜਾਰੀ ਨੇ ਆਪਣੀ ਦੁਕਾਨ ਚਲਾਉਣ ਵਾਸਤੇ ਜੋ ਰੱਬ ਬਣਾਇਆ, ਉਹ ਰੱਬ ਨੇ ਅੱਜ ਤੱਕ ਕਿਸੇ ਨੂੰ ਬਚਾਇਆ ਨਹੀਂ, ਉਹ ਰੱਬ ਨੇ ਮਰਵਾਇਆ। ਇੱਕ ਬਾਬਾ ਮੱਕੇ ਦੇ ਨਾਂ ਤੇ ਸਰੋਵਰ ਬਣਿਆ ਹੋਇਆ ਗੁਰਦੁਆਰਾ ਸਾਹਿਬ ਦੇ ਵਿੱਚ। ਦੁਖਦਾਈ ਘਟਨਾ ਹੈ, ਉਹ ਪਤਨੀ ਤੇ ਪਤੀ, ਜਾਣੀ ਕਿ ਪਤੀ ਪਤਨੀ ਦੀ ਮੌਤ ਹੋ ਗਈ ਹੈ ਸਰੋਵਰ ਦੇ ਵਿੱਚ ਡੁੱਬਣ ਦੇ ਨਾਲ। ਪੁਲਿਸ ਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਕੀ ਰਿਪੋਰਟ ਆਉਂਦੀ ਹੈ ਉਹਨਾਂ ਨੇ ਉਹ ਦੱਸ ਦੇਣਾ ਹੈ। ਮੈਂ ਗੱਲ ਇਹ ਕਰਨੀ ਹੈ ਕਿ ਜਦੋਂ ਪੁਜਾਰੀ ਦੇ ਕੋਲੋਂ, ਭਾਵ ਗੁਰਦੁਆਰਾ ਸਾਹਿਬ ਦਾ ਗ੍ਰੰਥੀ ਹੋਊ ਜਾਂ ਕਥਾਵਾਚਕ ਹੋਊ ਜਾਂ ਪ੍ਰਬੰਧਕ ਕਮੇਟੀ ਹੋਊ, ਉਹਦੇ ਕੋਲੋਂ ਪੁੱਛਿਆ ਜਾਣਾ ਕਿ ਇਹ ਮੌਤ ਦਾ ਕਾਰਨ ਕੀ ਹੈ, ਉਹਨੇ ਬੜੇ ਬਹਾਨੇ ਕੱਢਣੇ ਤੇ ਉਹ ਬਹਾਨੇ ਗੁਰਬਾਣੀ ਦੇ ਨਾਲ ਕਦੇ ਵੀ ਮੇਲ ਨਹੀਂ ਖਾਂਦੇ। ਗੁਰਬਾਣੀ ਦੇ ਅੰਦਰ ਜਦੋਂ ਤੁਸੀਂ ਸਰੋਵਰਾਂ ਦੀ ਗੱਲ ਕਰਦੇ ਹੋ, ਜੇ ਸਾਇੰਟੀਫਿਕ ਤੁਸੀਂ ਦੇਖਣਾ ਹੋਵੇ ਵਿਗਿਆਨਕ ਢੰਗ ਦੇ ਨਾਲ, ਜਿਸ ਵਕਤ ਗੁਰੂ ਸਾਹਿਬ ਨੇ ਸਰੋਵਰ ਬਣਾਏ ਨੇ ਉਦੋਂ ਪਾਣੀ ਦੀ ਲੋੜ ਸੀ। ਅੱਜ ਆਮ ਘਰਾਂ ਦੇ ਵਿੱਚ ਇੱਕ ਹਜ਼ਾਰ ਲੀਟਰ ਦੀ, ਦੋ ਹਜ਼ਾਰ ਲੀਟਰ ਦੀ, ਪੰਜ ਹਜ਼ਾਰ ਲੀਟਰ ਦੀ ਟੈਂਕੀ ਰੱਖੀ ਹੋਈ ਹੈ ਤੇ ਉਸ ਵਕਤ ਪਾਣੀ ਸਟੋਰ ਕਰਨ ਵਾਸਤੇ ਵੱਡੇ ਵੱਡੇ ਛੱਪੜ, ਘਰਾਂ ਦੇ ਵਿੱਚ ਥੋੜ੍ਹੇ ਬਹੁਤੇ ਟੋਏ, ਤੇ ਜਦੋਂ ਗੁਰੂ ਸਾਹਿਬ ਨੇ ਪਾਣੀ ਦਾ ਸਟੋਰ ਕਰਨ ਵਾਸਤੇ ਸੋਚਿਆ ਉਦੋਂ ਇਹ ਸਰੋਵਰ ਬਣ ਗਏ। ਤੇ ਜਿਹੜਾ ਸਰੋਵਰ ਸ਼ਬਦ ਬਾਣੀ ਵਿੱਚ ਆਉਂਦਾ ਉਹਦਾ ਅਰਥ ਸੰਗਤ ਹੈ। ਗੱਲ ਮੈਂ ਇਹ ਕਰ ਰਿਹਾ ਕਿ ਪੁਜਾਰੀ ਨੇ ਹੁਣ ਕੋਈ ਪੁਖਤਾ ਸਬੂਤ ਦੇ ਮੁਤਾਬਕ ਕੋਈ ਜਵਾਬ ਨਹੀਂ ਦੇਣਾ, ਉਹਦੇ ਕੋਲੇ ਕੋਈ ਦਲੀਲ ਨਹੀਂ ਹੋਣੀ। ਉਹਨੇ ਕੀ ਕਹਿਣਾ? ਇਹ ਮੌਤ ਘੱਲੇ ਆਵੇ ਨਾਨਕਾ ਸੱਦੇ ਉੱਠੀ ਜਾਏ, ਇਹੀ ਕਹਿਣਾ। ਇਹ ਪੜ੍ਹਿਆ ਜਾਂਦਾ ਅਰਦਾਸ ਕਰਨ ਵੇਲੇ, ਜੇਹਾ ਜੀਅ ਲਿਖਿਆ ਤੇਹਾ ਹੁਕਮ ਕਮਾਏ। ਉਹਨੇ ਪੱਲਾ ਝਾੜ ਲੈਣਾ ਕਿ ਹੁਕਮ ਵਿੱਚ ਮਨੁੱਖ ਪੈਦਾ ਹੋਇਆ, ਹੁਕਮ ਵਿੱਚ ਉਹਦੀ ਮੌਤ ਹੋ ਗਈ, ਉਹਦੇ ਕੋਲ ਕੋਈ ਜਵਾਬ ਨਹੀਂ। ਤੇ ਜਦੋਂ ਮੈਂ ਇਹ ਵੀਡੀਓ ਵੇਖੀ, ਉਹਦੇ ਵਿੱਚ ਕਮੈਂਟ ਇਹੋ ਜਿਹੇ ਆ ਰਹੇ ਸੀ, ਉਹ ਕਹਿੰਦੇ ਜਿਹੜੇ ਬੰਦੇ ਕਹਿੰਦੇ ਆ ਕਿ ਸਰੋਵਰਾਂ ਦੇ ਵਿੱਚ ਸ਼ਕਤੀ ਹੈ ਤੇ ਇੱਥੇ ਰੱਬ ਦਾ ਵਾਸ ਹੈ, ਜੇ ਕਹਿੰਦੇ ਰੱਬ ਹੁੰਦਾ ਪੁਜਾਰੀ ਦਾ ਬਣਾਇਆ ਹੋਇਆ ਤਾਂ ਬਚਾ ਸਕਦਾ ਸੀ। ਹੈਗਾ ਤਾਂ ਤਰਕ ਇਹ।
ਜਿਹੜੇ ਬੰਦੇ ਕਹਿੰਦੇ ਅਸੀਂ ਆਸਤਕ ਹਾਂ, ਅਸੀਂ ਰੱਬ ਨੂੰ ਮੰਨਦੇ, ਉਹਨਾਂ ਨੇ ਇਹ ਗੱਲਾਂ ਦੇ ਨਾਲ ਸਹਿਮਤ ਹੋਣਾ ਹੀ ਨਹੀਂ। ਉਹ ਤਾਂ ਗੁਰਬਾਣੀ ਪੜ੍ਹਦੇ ਹੋਏ ਵੀ ਗਾਲਾਂ ਕੱਢਣਗੇ ਕਮੈਂਟਾਂ ਦੇ ਵਿੱਚ, ਕੱਢਦੇ ਵੀ ਹੈ। ਬਸ ਇੱਕ ਗੱਲ ਧਿਆਨ ਦੇ ਨਾਲ ਸੁਣਿਓ, ਜਿਹੜੇ ਬੰਦੇ ਕਹਿੰਦੇ ਅਸੀਂ ਅੰਮ੍ਰਿਤ ਵੇਲੇ ਉੱਠਦੇ ਹਾਂ, ਅਸੀਂ ਪੰਜ ਬਾਣੀ ਨਿਤਨੇਮ ਕੀਤਾ, ਉਦੋਂ ਘੰਟਾ ਪਹਿਲਾਂ ਵਾਹਿਗੁਰੂ ਵਾਹਿਗੁਰੂ ਕੀਤਾ, ਕਹਿੰਦੇ ਨੇ ਨਾ, ਜਦੋਂ ਤੁਸੀਂ ਉਹਨਾਂ ਬੰਦਿਆਂ ਨੂੰ ਸਵਾਲ ਕਰੋਗੇ ਉਹ ਬੰਦੇ ਜਵਾਬ ਨਹੀਂ ਦੇਣਗੇ, ਉਹਨਾਂ ਨੇ ਗਾਲ ਕੱਢਣੀ ਹੈ। ਕੀ ਇਹ ਸਿਧਾਂਤ ਹੈ ਕੋਈ ਵੀ ਜੇ ਕੋਈ ਤੁਹਾਨੂੰ ਸਵਾਲ ਕਰੇ ਤੁਸੀਂ ਉਹਨੂੰ ਗਾਲ ਕੱਢੋ? ਅੱਛਾ, ਜਦੋਂ ਬਾਬੇ ਨਾਨਕ ਨੇ ਸਿੱਧਾਂ ਦੇ ਨਾਲ ਗੱਲਬਾਤ ਕੀਤੀ ਹੈ, ਉੱਥੇ ਰੋਸ ਨਾ ਕੀਜੈ ਉੱਤਰ ਦੀਜੈ, ਇਹ ਬਾਬਾ ਨਾਨਕ ਨੇ ਸਿੱਧ ਕਹਿ ਰਹੇ। ਉਹ ਕਹਿੰਦੇ ਜੇ ਸਾਨੂੰ ਸਵਾਲ ਕਰਨੇ ਨੇ ਨਾ ਤਾਂ ਅਸੀਂ ਵੀ ਸਵਾਲ ਕਰਾਂਗੇ, ਸਾਡੇ ਸਵਾਲਾਂ ਦਾ ਵੀ ਤੁਸੀਂ ਜਵਾਬ ਦੇਣਾ, ਇਹ ਸਿੱਧ ਕਹਿੰਦੇ ਆ। ਤੁਸੀਂ ਕਿਤੇ ਸਿੱਧ ਗੋਸ਼ਟ ਵਿੱਚ ਸੁਣਿਆ ਕਿ ਬਾਬੇ ਨਾਨਕ ਨੇ ਕਿਸੇ ਨੂੰ ਗਾਲ ਕੱਢੀ ਹੋਵੇ? ਸੁਣਿਆ ਕਦੇ? ਬੜੇ ਬਰੀਕ ਤੋਂ ਬਰੀਕ ਉਹਨੇ ਸਵਾਲ ਕੀਤੇ, ਵੱਡੇ ਵੱਡੇ ਸਾਇੰਟਿਸਟ ਚਕਰਾ ਗਏ ਉੱਥੇ, ਕਹਿੰਦੇ ਕਮਾਲ ਦੇ ਸਵਾਲ ਨੇ ਬਾਬੇ ਨਾਨਕ ਨੇ ਜਿਹੜੇ ਕੀਤੇ ਆ। ਜਿਹੜੇ ਸਿੱਧਾਂ ਨੇ ਸਵਾਲ ਕੀਤੇ ਸੀ ਉਹ ਇੰਨੇ ਬਰੀਕ ਸੀ ਕਿ ਉਹ ਉੱਥੇ ਜਵਾਬ ਨਹੀਂ ਦੇ ਸਕੇ। ਹੁਣ ਤੁਸੀਂ ਅੰਦਾਜ਼ਾ ਲਾਓ ਵੀ ਇਹ ਲੋਕ ਜਿਹੜੇ ਪੁਜਾਰੀ ਬਣ ਕੇ ਧਾਰਮਿਕ ਸਥਾਨ ਤੇ ਬੈਠੇ ਨੇ, ਉਹਨਾਂ ਦੇ ਕੋਲੇ ਕੋਈ ਰੱਬ ਪ੍ਰਤੀ ਕੋਈ ਹਵਾਲਾ ਹੈ, ਕੋਈ ਜਵਾਬ ਹੈ? ਮੰਦਭਾਗੀ ਘਟਨਾ ਹੈ, ਉਹ ਪਤੀ ਪਤਨੀ ਦੀ ਮੌਤ ਹੋਈ ਹੈ ਸਰੋਵਰ ਦੇ ਵਿੱਚ ਡੁੱਬ ਕੇ, ਪਿੱਛੇ ਬੱਚੇ ਸੀ ਉਹਨਾਂ ਦੇ, ਕੋਈ ਬਹੁਤੀ ਲੰਬੀ ਉਮਰ ਨਹੀਂ ਸੀ, ਚੁਤਾਲੀ ਪੰਤਾਲੀ ਸਾਲ ਦੀ ਉਮਰ ਦੱਸੀ ਜਾਂਦੀ ਹੈ। ਪਰ ਕੀ ਇਹ ਜ਼ਰੂਰੀ ਹੈ ਕਿ ਤੁਸੀਂ ਐਡਾ ਵੱਡਾ ਡੂੰਘਾ ਸਰੋਵਰ ਬਣਾ ਕੇ ਰੱਖੋ, ਉਹਦੇ ਵਿੱਚ ਬੰਦਾ ਡੁੱਬ ਜੇ ਤੇ ਬਚਾਉਣ ਵਾਲਾ ਵੀ ਜਾ ਡੁੱਬੇ? ਅੱਛਾ, ਦੂਜੇ ਪਾਸੇ ਦੇਖੋ, ਵੱਡੀਆਂ ਵੱਡੀਆਂ ਨਹਿਰਾਂ ਨੇ ਜਿਹੜੀਆਂ ਪੰਜਾਬ ਦੇ ਵਿੱਚ ਵੀ ਨੇ, ਪੂਰੀ ਇੰਡੀਆ ਵਿੱਚ ਵਗਦੀਆਂ ਨੇ, ਤੇ ਜਦੋਂ ਕਿਤੇ ਉੱਥੇ ਕੋਈ ਡੁੱਬ ਜਾਂਦਾ, ਗੋਤਾਖੋਰ ਆਉਂਦੇ ਨੇ, ਉਹ ਬਹੁਤ ਦੂਰੋਂ ਦੂਰੋਂ ਕਈ ਬੰਦੇ ਉਹਨਾਂ ਨੂੰ ਡੁੱਬਦੇ ਬਚਾਏ ਵੀ ਨੇ। ਜਦੋਂ ਡੁੱਬ ਜਾਂਦਾ, ਮੌਤ ਹੋ ਜਾਂਦੀ, ਉਹ ਲਾਸ਼ਾਂ ਬਾਹਰ ਲੈ ਕੇ ਆਉਂਦੇ। ਕੀ ਉਹਨਾਂ ਦਾ ਤਜਰਬਾ ਨਹੀਂ ਹੈਗਾ? ਸੱਚਾਈ ਹੈ ਨਾ। ਕੀ ਪੁਜਾਰੀ ਦੇ ਧਿਆਨ ਵਿੱਚ ਹੈਗਾ ਜੇ ਐਡਾ ਵੱਡਾ ਡੂੰਘਾ ਸਰੋਵਰ ਹੈ, ਕੋਈ ਬੰਦਾ ਤੁਹਾਡੇ ਕੋਲ ਐਕਸਪਰਟ ਹੋਵੇ, ਉਹ ਤਰਨ ਜਾਣਦਾ ਹੋਵੇ, ਕਿਸੇ ਨੂੰ ਬਚਾ ਸਕੇ, ਕੋਈ ਹੈਗਾ ਇਹੋ ਜਿਹੇ ਕੋਲ? ਇਹਨਾਂ ਕੁਛ ਨਹੀਂ ਹੈਗਾ ਇਹਨਾਂ ਕੋਲ।
ਹੁਣ ਪੁਜਾਰੀ ਦਾ ਧੰਦਾ ਹੋਰ ਚੱਲ ਪਿਆ, ਦੋ ਭੋਗ ਪੈਣੇ ਆ ਉੱਥੇ। ਹੋ ਸਕਦਾ ਇੱਕ ਅਗਲਾ ਕਹਿਣ ਅਸੀਂ ਘਰੇ ਕਰਾਉਣਾ, ਇੱਕ ਅਸੀਂ ਕਹਿਣਾ ਅਸੀਂ ਗੁਰਦੁਆਰੇ ਕਰਾਉਣਾ, ਇੱਥੇ ਉਹ ਡੁੱਬ ਕੇ ਮਰੇ ਆ। ਜਾਂ ਨਾਲ ਬਹਾਨਾ ਕੱਢ ਦੇਣ, ਇਹਨਾਂ ਤੋਂ ਆਹ ਗਲਤੀ ਹੋ ਗਈ ਸੀ, ਉਹ ਸਜ਼ਾ ਮਿਲ ਗਈ ਸਰੋਵਰ ਵਿੱਚ ਡੁੱਬ ਕੇ, ਇਹ ਸ਼ਕਤੀ ਇੱਥੇ ਵਰਤ ਗਈ ਇੱਦਾਂ। ਜਾਣੀ ਕਿ ਉਹਨੇ ਹੋਰ ਕਹਾਣੀਆਂ ਬਣਾ ਬਣਾ ਕੇ ਪੁਜਾਰੀ ਨੇ ਸੁਣਾਉਣੀਆਂ ਨੇ। ਪਰ ਜਿਹੜੇ ਬੰਦੇ ਥੋੜ੍ਹੀ ਬਹੁਤੀ ਗੁਰਮਤਿ ਦੀ ਸਮਝ ਰੱਖਦੇ ਨੇ, ਉਹਨਾਂ ਨੂੰ ਬੇਨਤੀ ਕਰਨੀ ਹੈ, ਜਿਹੜਾ ਰੱਬ ਪੁਜਾਰੀ ਦੇ ਰਿਹਾ ਨਾ, ਜਿਹੜੇ ਰੱਬ ਦੇ ਨਾਲ ਪੁਜਾਰੀ ਜੋੜ ਰਿਹਾ, ਉਹ ਰੱਬ ਕਦੇ ਵੀ ਤੁਹਾਡੇ ਸਾਹਮਣੇ ਨਹੀਂ ਆਉਂਦਾ ਤੇ ਨਾ ਉਹ ਰੱਬ ਨੇ ਤੁਹਾਨੂੰ ਬਚਾਉਣਾ ਹੈ। ਇਹ ਗੱਲ ਚੇਤੇ ਰੱਖ ਲਿਓ। ਪੁਜਾਰੀ ਨੇ ਬੜਾ ਤੜਫਣਾ ਹੈ। ਅਸੀਂ ਪੁਜਾਰੀ ਪਤਾ ਕੀ ਨਹੀਂ ਕਹਿੰਦੇ ਹਾਂ, ਜਿਹੜਾ ਕੋਈ ਮੰਦਿਰ ਵਿੱਚ ਬੈਠਾ, ਅਸੀਂ ਪੁਜਾਰੀ ਉਹਨੂੰ ਕਹਿ ਰਹੇ ਹਾਂ, ਪਰ ਨਹੀਂ, ਮੈਂ ਆਪਣੇ ਪੁਜਾਰੀਆਂ ਦੀ ਗੱਲ ਕਰਦਾ ਜਿਹੜੇ ਸਾਡੇ ਗੁਰੂ ਘਰਾਂ ਦੇ ਵਿੱਚ ਪੁਜਾਰੀ ਬੈਠੇ ਨੇ। ਸਾਰੇ ਨਹੀਂ, ਉਹਨਾਂ ਵਿੱਚੋਂ ਨੜਿਨਵੇਂ ਪਰਸੈਂਟ ਉਹ ਨੇ ਜਿਹੜੇ ਇਹੀ ਗੱਲਾਂ ਬਾਤਾਂ ਕਰਦੇ ਨੇ, ਜਿਹੜੇ ਪਖੰਡਵਾਦ ਕਰਦੇ ਆ। ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਦੇ ਵਿੱਚ ਸਰੋਵਰ ਪਤੀ ਪ੍ਰਤੀ ਇੱਕ ਵੀ ਸ਼ਬਦ ਦਿਖਾ ਦਿਓ ਜਿੱਥੇ ਗੁਰੂ ਪਾਤਸ਼ਾਹ ਨੇ ਗੱਲ ਕੀਤੀ ਹੋਵੇ। ਮੈਂ ਇੱਕ ਪੌੜੀ ਤੁਹਾਡੇ ਨਾਲ ਸਾਂਝੀ ਕਰ ਦਿੰਦਾ। ਸੋਚੈ ਸੋਚ ਨਾ ਹੋਵੇ ਜੇ ਸੋਚੀ ਲੱਖ ਵਾਰ, ਚੁੱਪੈ ਚੁੱਪ ਨਾ ਹੋਵੇ ਜੇ ਲਾਇ ਰਹਾ ਲਿਵਤਾਰ। ਹੁਣ ਪਹਿਲਾ ਜਿਹੜਾ ਇਹਦਾ ਅਰਥ ਹੈ ਉਹ ਇਹੀ ਹੈ, ਸੋਚੈ ਸੋਚ ਨਾ ਹੋਵੇ, ਭਾਵ ਇਸ਼ਨਾਨ ਕਰਨ ਦੇ ਨਾਲ। ਜੇ ਸੋਚੀ ਲੱਖ ਵਾਰ, ਜੇ ਮੈਂ ਆਪਣੇ ਸਰੀਰ ਨੂੰ ਲੱਖਾਂ ਵਾਰੀ ਇਸ਼ਨਾਨ ਕਰਾਵਾਂ ਤੇ ਇਹਨੂੰ ਜੇ ਖੋਲ੍ਹਣਾ ਹੋਵੇ, ਸੋਚ ਕਰੈ ਦਿਨ ਅਰ ਰਾਤ, ਮਨ ਕੀ ਮੈਲ ਨ ਤਨ ਤੇ ਜਾਤ। ਕਹਿੰਦੇ ਜੇ ਸਰੀਰ ਨੂੰ ਇਸ਼ਨਾਨ ਕਰਾਉਣ ਦੇ ਨਾਲ ਮਨ ਪਵਿੱਤਰ ਹੋ ਸਕਦਾ ਹੈ ਤਾਂ ਇਹ ਪੁਜਾਰੀ ਦਾ ਬਹੁਤ ਵੱਡਾ ਝੂਠ ਹੈ। ਮਤਲਬ ਤਨ ਨੂੰ ਇਸ਼ਨਾਨ ਕਰਾਉਣ ਦੇ ਨਾਲ ਮਨ ਪਵਿੱਤਰ ਨਹੀਂ ਹੋ ਸਕਦਾ, ਇਹਦੇ ਅਰਥ ਇਹ ਹੈ। ਸੋਚ ਕਰੈ ਦਿਨ ਅਰ ਰਾਤ, ਮਨ ਕੀ ਮੈਲ ਨ ਤਨ ਤੇ ਜਾਤ। ਦਿਨ ਰਾਤ ਮਨ ਨੂੰ ਪਵਿੱਤਰ ਕਰਨ ਵਾਸਤੇ ਤੂੰ ਇਸ਼ਨਾਨ ਕਰੀ ਚੱਲ, ਪਰ ਕਹਿੰਦੇ ਤਨ ਦੀ ਮੈਲ ਤਾਂ ਲਹਿ ਜੂ, ਮਨ ਦੀ ਮੈਲ ਨਹੀਂ ਲਹਿਣੀ। ਇਹ ਇਹ ਫੈਸਲਾ ਹੈ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦਾ। ਤੇ ਹੁਣ ਜਿਹੜੇ ਸਰੋਵਰ ਵਿੱਚ ਉਹ ਮੀਆਂ ਬੀਬੀ ਡੁੱਬੇ ਨੇ, ਪੁਜਾਰੀ ਖੜ ਕੇ ਕਹੂਗਾ ਇਹ ਗੱਲ ਵੀ ਸਾਡੀ ਗਲਤੀ ਹੈ? ਨਹੀਂ ਕਹਿਣਾ। ਪ੍ਰਧਾਨ ਵੀ ਸਾਹਮਣੇ ਆ ਗਿਆ, ਪੁਲਿਸ ਵੀ ਇਨਵੈਸਟੀਗੇਸ਼ਨ ਕਰ ਰਹੀ ਹੈ ਤੇ ਡਾਕਟਰਾਂ ਨੇ ਮੁਆਇਨਾ ਕਰ ਦੇਣਾ।
ਕੁਛ ਨਹੀਂ ਨਿਕਲਣਾ। ਬਹਾਨਾ ਕੀ ਘੜਿਆ ਜਾਊ, ਪੈਰ ਫਿਸਲ ਗਿਆ। ਜੇ ਕੋਈ ਮਾੜੀ ਮੋਟੀ ਉਹ ਭੀਮ ਫੀਮ ਭੁੱਕੀ ਕੁਛ ਖਾਂਦਾ ਹੋਇਆ, ਉਹ ਉਹਦਾ ਇਹਨਾਂ ਨੇ ਕਹਿ ਦੇਣਾ ਉਹ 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 ਓਵਰਡੋਜ਼ ਸੀ ਜੀ, ਉਹਨੂੰ ਹੋਸ਼ ਨਹੀਂ ਸੀ। ਇੱਦਾਂ ਹੀ ਬਹਾਨੇ ਲਾਉਣੇ। ਪਰ ਨਹੀਂ, ਕੌੜਾ ਸੱਚ ਇਹ ਹੈ ਵੀ ਜਿਹੜੇ ਸਰੋਵਰ ਗੁਰੂ ਸਾਹਿਬ ਨੇ ਬਣਾਏ ਸੀ, ਉਹ ਪਾਣੀ ਸਟੋਰ ਕਰਨ ਵਾਸਤੇ ਬਣਾਏ ਸੀ। ਅੱਜ ਵੀ ਤੁਸੀਂ ਰਾਜਸਥਾਨ ਵਿੱਚ ਚੱਲ ਜਾਓ, ਉਹਨਾਂ ਨੇ ਪੱਕੀਆਂ ਹੌਦੀਆਂ ਆਪਣੇ ਘਰਾਂ ਵਿੱਚ ਬਣਾਈਆਂ ਹੋਈਆਂ ਨੇ ਪਾਣੀ ਸਟੋਰ ਕਰਨ ਵਾਸਤੇ। ਦੂਰ ਦੂਰ ਤੱਕ ਪਾਣੀ ਮਿਲਦਾ ਨਹੀਂ। ਤੁਸੀਂ ਪੰਜਾਹ ਕੁ ਸਾਲ ਪਿੱਛੇ ਚੱਲ ਜਾਓ, ਲੋਕ ਛੱਪੜਾਂ ਦਾ ਪਾਣੀ ਪੀਂਦੇ ਸੀ, ਛੱਪੜਾਂ ਦਾ ਪਾਣੀ ਪੀਂਦੇ ਸੀ। ਇਹ ਸੱਚਾਈ ਹੈ, ਪਰ ਅਸੀਂ ਮੰਨਣਾ ਨਹੀਂ। ਪੁਜਾਰੀ ਦਾ ਵੱਸ ਹੈ ਉੱਥੇ ਤੇ ਪੁਜਾਰੀ ਨੂੰ ਚੜ੍ਹਾਵੇ ਚੜ੍ਹਦੇ ਨੇ। ਉਹਨਾਂ ਤਾਂ ਸ਼ਬਦ ਗੁਰਬਾਣੀ ਵਿੱਚੋਂ ਲੈ ਕੇ ਰਾਮਦਾਸ ਸਰੋਵਰ ਨਹਾਤੇ ਸਭ ਉਤਰੇ ਪਾਪ ਕਮਾਤੇ, ਸਰੋਵਰ ਨਾਲ ਜੋੜਤੇ ਉਹਦੇ ਅਰਥ। ਇੱਕ ਛੋਟੀ ਜਿਹੀ ਘਟਨਾ ਮੈਂ ਐਡ ਕਰ ਦਿੰਦਾ। ਮੈਰਿਜ ਹੋਈ ਕਿਸੇ ਮੁੰਡੇ ਦੀ, ਜਦੋਂ ਡੋਲੀ ਘਰ ਆਈ, ਮਾਂ ਪਾਣੀ ਵਾਰਨ ਲੱਗੀ ਸੀ ਤੇ ਜਦੋਂ ਪਾਣੀ ਵਾਰਨ ਲੱਗੀ, ਉਧਰੋਂ ਹਾਰੇ ਵਿੱਚੋਂ ਦੁੱਧ ਚੱਕਣ ਦਾ ਉਹਦਾ ਟਾਈਮ ਸੀ ਤੇ ਜਿਹੜੀ ਬਿੱਲੀ ਸੀ ਉਹ ਦੁੱਧ ਨੂੰ ਜੂਠਾ ਕਰ ਦਿੰਦੀ ਸੀ, ਕਈ ਵਾਰੀ ਹੋਇਆ ਸੀ। ਤੇ ਉਹਨੇ ਕੀ ਕੀਤਾ ਵੀ ਸੇਮ ਟਾਈਮ ਹੈ, ਪਾਣੀ ਵਾਰਦੀ ਵਾਰਦੀ ਨੇ ਪਹਿਲਾਂ ਬਿੱਲੀ ਟੋਕਰੇ ਥੱਲੇ ਦੇਤੀ ਤੇ ਜਦੋਂ ਨੂੰਹ ਤੋਂ ਪਾਣੀ ਵਾਰਿਆ ਜਾ ਰਿਹਾ ਸੀ, ਨੂੰਹ ਨੇ ਨੋਟ ਕਰ ਲਿਆ। ਜਦੋਂ ਨੂੰਹ ਨੇ ਆਪਣਾ ਮੁੰਡਾ ਵਿਆਹਿਆ, ਪਾਣੀ ਵਾਰਨ ਤੋਂ ਪਹਿਲਾਂ ਉਹਦੇ ਗੱਲ ਚੇਤੇ ਆ ਗਈ ਕਿ ਮੇਰੀ ਸੱਸ ਨੇ ਵੀ ਟੋਕਰੇ ਥੱਲੇ ਬਿੱਲੀ ਦਿੱਤੀ ਸੀ। ਉਹ ਟੋਕਰਾ ਲੱਭਦੀ ਹੈ, ਟੋਕਰਾ ਵੀ ਹੈ ਨਹੀਂ, ਬਿੱਲੀ ਲੱਭਦੀ ਹੈ, ਬਿੱਲੀ ਵੀ ਹੈ ਨਹੀਂ। ਸੁਣਾਉਣ ਵਾਲੇ ਕੁਝ ਹੋਰ ਸੁਣਾਉਂਦੇ। ਜਦੋਂ ਪੁੱਛਿਆ ਗਿਆ ਕਿ ਬਿੱਲੀ ਤੇ ਟੋਕਰੇ ਤੋਂ ਕਰਾਉਣਾ ਕੀ ਹੈ, ਉਹ ਕਹਿਣ ਲੱਗੇ ਮੇਰੀ ਸੱਸ ਨੇ ਬਿੱਲੀ ਫੜ ਕੇ ਟੋਕਰੇ ਥੱਲੇ ਦਿੱਤੀ ਸੀ, ਮੈਂ ਵੀ ਹੁਣ ਉਹ ਰਸਮ ਕਰਨੀ ਹੈ ਪਾਣੀ ਵਾਰਨ ਤੋਂ ਪਹਿਲਾਂ। ਤੇ ਕੋਲੇ ਕੋਈ ਸਿਆਣੀ ਔਰਤ ਖੜੀ ਸੀ, ਕਹਿਣ ਲੱਗੀ ਤੇਰੀ ਸੱਸ ਨੇ ਟੋਕਰੇ ਥੱਲੇ ਬਿੱਲੀ ਤਾਂ ਦਿੱਤੀ ਸੀ, ਉਹ ਦੁੱਧ ਵਾਲੇ ਰਿੜਕਣੇ ਨੂੰ ਜੂਠਾ ਕਰਦੀ ਸੀ, ਪਰ ਹੁਣ ਨਾ ਰਿੜਕਣਾ ਇੱਥੇ ਤੇ ਨਾ ਬਿੱਲੀ ਹੈ ਨਾ ਟੋਕਰਾ ਹੈ। ਜਾਣੀ ਕਿ ਜੋ ਦੇਖ ਲਿਆ, ਜੋ ਸੁਣ ਲਿਆ, ਅਸੀਂ ਉਹੀ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਪਰ ਉਹਦੇ ਵਿੱਚ ਫਰਕ ਬਹੁਤ ਹੈ। ਜਾਣੀ ਕਿ ਇਹ ਕਥਾ ਕਹਾਣੀਆਂ ਜਿਹੜੀਆਂ ਪੁਜਾਰੀ ਨੇ ਬਣਾਈਆਂ ਨੇ ਰੱਬ ਦੇ ਨਾਂ ਤੇ, ਉਹ ਸਭ ਝੂਠੀਆਂ ਨੇ। ਅਫਸੋਸ ਹੈ ਉਹ ਮੀਆਂ ਬੀਬੀ ਦਾ, ਕਹਿ ਲਈਏ ਡੁੱਬਣ ਦੇ ਨਾਲ ਜੀਵਨ ਖਤਮ ਹੋ ਗਿਆ, ਮੌਤ ਹੋ ਗਈ। ਪਰ ਪੁਜਾਰੀ ਦੇ ਕੋਲੇ ਕੋਈ ਜਵਾਬ ਨਹੀਂ ਹੈਗਾ ਕਿ ਦਲੀਲ ਦੇ ਨਾਲ ਉਹ ਕਿਸੇ ਦਾ ਮੂੰਹ ਬੰਦ ਕਰਾ ਸਕੇ। ਇਹ ਸਭ ਕੁਝ ਪੁਜਾਰੀ ਤੇ ਢੁਕਦਾ ਹੈ। ਪੁਜਾਰੀ ਨੂੰ ਮਾਫੀ ਮੰਗਣੀ ਪੈਣੀ ਹੈ, ਪਰ ਪੁਜਾਰੀ ਮਾਫੀ ਮੰਗੂਗਾ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।